ਹਾਂਜੀ, ਕਬੱਡੀ ਨੂੰ ਪਿਆਰ ਕਰਨ ਵਾਲਿਓ, ਕੀ ਹਾਲ ਚਾਲ ਨੇ? ਸੋ ਆਸ ਕਰਦੇ ਹਾਂ ਕਿ ਸਾਰੇ ਜਾਣੇ ਠੀਕ ਹੋਵੋਗੇ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਅੱਜ ਕਬੱਡੀ ਦੇ ਕੰਪਿਊਟਰ ਬੁਲਾਰੇ ਬਾਈ Amrik khosa kotla ਵਾਲੇ ਦਾ ਐਨ ਆਰ ਆਈ ਭਰਾਵਾਂ ਵੱਲੋਂ ਉਨਾਹਠ ਗਿਆਰਾਂ ਟਰੈਕਟਰ ਦੇ ਨਾਲ ਸਨਮਾਨ ਕੀਤਾ ਜਾਵੇਗਾ। ਬਹੁਤ ਖੁਸ਼ੀ ਵਾਲੀ ਗੱਲ ਹੈ। ਸੋ ਕਮੈਂਟ ਕਰਕੇ ਸਾਰੇ ਬਾਈ ਨੂੰ ਵਧਾਈਆਂ ਜ਼ਰੂਰ ਦਿਓ।
ਮੰਮੀ ਨਿੱਕੇ ਹੁੰਦੇ ਨੂੰ ਸੀ ਮੀਕਾ ਮੀਕਾ ਆਖਦੀ, ਬਾਪੂ ਵੀ ਹੈ ਕਰਦਾ ਏ ਮਾਣ ਪੁੱਤ ਤੇ। Amrik Khosa ਨਾਮ ਦੁਨੀਆ ਤੇ ਛਾ ਗਿਆ, ਕਮੈਂਟਰੀ ਦੇ ਦੌਰ ਤੇ ਨੇ ਝੰਡੇ ਗੱਡ ਤੇ। Amrik Khosa ਨਾਮ ਦੁਨੀਆ ਤੇ ਛਾ ਗਿਆ, ਕਮੈਂਟਰੀ ਦੇ ਦੌਰ ਤੇ ਨੇ ਝੰਡੇ ਗੱਡ ਤੇ। ਮੇਰਾ ਵਾਲਾ ਹੱਥ ਰੱਖੀ ਮੇਰੇ ਮਾਲਕਾ, ਮੇਰਾ ਵਾਲਾ ਹੱਥ ਰੱਖੀ ਮੇਰੇ ਮਾਲਕਾ, ਐਦਾਂ ਹੀ ਬਣਾ ਕੇ ਰੱਖੀ ਠੁੱਕ ਬਾਈ ਦੀ। ਉਹ ਦਿਲੋਂ ਲਵ you Amrik ਤੈਨੂੰ ਖੋਸੇ ਵਾਲਿਆ, ਜਿੰਨੀ ਕਰਾਂ ਘੱਟ ਹੈ ਤਾਰੀਫ ਬਾਈ ਦੀ। ਦਿਲੋਂ ਲਵ you Amrik ਤੈਨੂੰ ਖੋਸੇ ਵਾਲਿਆ, ਜਿੰਨੀ ਕਰਾਂ ਘੱਟ ਹੈ ਤਾਰੀਫ ਬਾਈ ਦੀ।